ਨਵਾਂ ਤਜਰਬਾ ਜਿਹੜਾ ਸ਼ੇਅਰ ਕਰਨ ਲੱਗਾ ਨਾ ਬਾਈ ਆਪਣੇ ਨਾਲ, ਜਿਵੇਂ ਕਿ ਤੁਹਾਡੇ ਸਾਹਮਣੇ ਵੀਡੀਓ ਜਿਹੜੀ ਚੱਲ ਰਹੀ ਹੈ ਹਨਾ, ਇਹਦੇ ਵਿੱਚ ਬਾਈ ਨੇ ਸਾਰਾ ਗੱਟਾ ਜਿਹੜਾ ਯੂਰੀਆ ਦਾ ਉਹ ਖੋਲ੍ਹ ਕੇ ਇੱਕ ਜਗ੍ਹਾ ਤੇ ਢੇਰੀ ਕਰਤਾ। ਪਾਣੀ ਚੱਲੀ ਜਾਂਦਾ, ਭਾਵੇਂ ਨਹਿਰੀ ਲਾ ਲਓ, ਭਾਵੇਂ ਮੋਟਰ ਦਾ ਲਾ ਲਓ ਹਨਾ। ਫਿਰ ਵੀ ਤੁਸੀਂ ਇੱਕ ਪਹਿਲਾਂ ਆਪਾਂ ਜਿਹੜਾ ਯੂਰੀਆ ਦਾ ਗੱਟਾ ਸਿੱਧਾ ਖਾਲ ਦੇ ਵਿੱਚ ਸਿੱਟਦੇ ਹੁੰਦੇ ਸੀ, ਹੁਣ ਉਹ ਬਾਈ ਨੇ ਤਜਰਬਾ ਕਰਕੇ ਦਿਖਾਇਆ ਵੀ ਬੂਟੇ ਨਹੀਂ ਕਹਿੰਦਾ ਮੱਚਦੇ। ਤੇ ਇਹ ਬਾਈ ਹਰਪ੍ਰੀਤ ਚਹਿਲ ਨੇ ਕੀਤਾ, ਠੀਕ ਹੈ। ਇਹਨਾਂ ਦੀ ਇੰਸਟਾਗ੍ਰਾਮ ਆਈਡੀ ਹੈ ਬਾਈ ਦੀ, ਹਰਪ੍ਰੀਤ ਸਿੰਘ ਚਹਿਲ ਦੇ ਨਾਮ ਤੇ। ਉੱਥੇ ਬਾਈ ਨੇ ਕਰਕੇ ਤਜਰਬਾ ਕਰਕੇ ਦੱਸਿਆ ਆਪਾਂ ਨੂੰ, ਇੱਕ ਗੱਟਾ ਜਿਹੜਾ ਪੂਰਾ ਯੂਰੀਆ ਦਾ ਹਨਾ ਖਾਲੀ ਕਰਕੇ ਤੇ ਤੁਹਾਡੇ ਸਾਹਮਣੇ ਅੱਖਾਂ ਸਾਹਮਣੇ ਕੀਤਾ। ਕੋਈ ਉਹ ਤਾਂ ਹੈ ਨਹੀਂਗਾ ਵੀ ਇਹਦੇ ਵਿੱਚ ਬਾਈ ਕੁਝ ਹੋਰ ਪਾ ਕੇ ਲਿਆ, ਖੋਲ੍ਹਿਆ ਵੀ ਤੁਹਾਡੇ ਸਾਹਮਣੇ ਹੀ ਆ। A to Z ਜਿਹੜਾ ਪ੍ਰੋਸੈਸ ਹੋਇਆ ਉਹ ਤੁਹਾਡੇ ਸਾਹਮਣੇ ਹੋਇਆ। ਤੇ ਫਿਰ ਵੀ ਬਾਈ ਆਪਦਾ ਜਿਹੜਾ ਤਜਰਬਾ ਸਾਂਝਾ ਕਰਦਾ ਉਹ ਜ਼ਰੂਰ ਸੁਣ ਕੇ ਜਾਇਆ ਜੇ ਵੀਡੀਓ 'ਚ ਕੀ ਕਹਿਣਾ ਚਾਹੁੰਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਵਧੀਆ ਲੱਗੀ ਤੇ ਧੰਨਵਾਦ।
ਜੂਗਾ ਜਿਹੜੀ ਆ ਰੇਹ ਤੁਸੀਂ ਇੱਕ ਥਾਂ ਤੇ ਖੋਲ੍ਹਦੇ ਹੋ, ਪਰ ਇਹਦੇ ਨਾਲ ਕੁਝ ਨਹੀਂ ਹੁੰਦਾ। ਜਿਹੜੇ ਲੋਕ ਜ਼ਿਆਦਾ ਬਿਜੀ ਹੁੰਦੇ ਆ, ਉਹਨਾਂ ਵਾਸਤੇ ਜਿਹੜੇ ਮੈਂ ਵਾਰੀ ਵਾਰੀ ਵੱਖ-ਵੱਖ ਜਿਹੜੇ ਟਰਾਇਲ ਕਰ ਕਰ ਦੇਖਦਾ, ਝੋਨੇ ਨੂੰ ਕੁਝ ਨਹੀਂ ਹੁੰਦਾ। ਬਿਜੀ ਬੰਦੇ ਆ ਜਿਹੜੇ, ਉਹਨਾਂ ਵਾਸਤੇ ਵਧੀਆ ਤਰੀਕਾ, ਸੌਖਾ ਹੈ, ਥੋੜ੍ਹੇ ਟਾਈਮ 'ਚ ਕੰਮ ਨਿਬੜ ਜਾਂਦਾ। ਜਿਨ੍ਹਾਂ ਨੇ ਡਿਊਟੀ ਤੇ ਜਾਣਾ ਹੁੰਦਾ, ਸਾਡੇ ਵਰਗੇ ਤਾਂ ਵਿਹਲੇ ਆ, ਚੱਲ ਆਪਾਂ ਫੇਰ ਵੀ ਰਿਸਕ ਲੈ ਲੈ ਕੇ ਆਪਾਂ ਇੱਥੋਂ ਤੱਕ ਤੁਹਾਨੂੰ ਇਹ ਜਿਹੜਾ ਸਾਰਾ ਕੁਝ ਦਿਖਾ ਦਿੰਨੇ ਆ। ਕੁਝ ਨਹੀਂ ਹੁੰਦਾ ਝੋਨੇ ਨੂੰ 1% ਵੀ। ਆਹ ਦੇਖ ਲਓ, ਸਾਰਾ ਯੂਰੀਆ ਰੇਹ ਆ ਜਿਹੜਾ ਤੁਹਾਡੇ ਸਾਹਮਣੇ ਆ। ਇਹ ਹੌਲੀ ਹੌਲੀ ਖੁਰ ਕੇ ਸਾਰੇ ਵਾਹਣ 'ਚ ਵਗ ਜੂਗਾ, ਪਰ ਲਾਈਟ ਦਾ ਪਤਾ ਹੋਣਾ ਚਾਹੀਦਾ ਵੀ ਲਾਈਟ ਨਾ ਭੱਜੇ ਮੋਟਰਾਂ ਵਾਲੀ ਉਹ।